ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਦੇ ਥਾਣਾ ਹਰੋਲੀ ਅਧੀਨ ਆਉਂਦੇ ਪਿੰਡ ਧਰਮਪੁਰ ਦੇ ਇੱਕ ਜਾਤ ਹੰਕਾਰੀ ਬੰਦੇ ਭੁਪਿੰਦਰ ਸਿੰਘ ਰਾਣਾ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਐਸਸੀ ਸਮਾਜ ਨੂੰ ਬਹੁਤ ਹੀ ਗਲਤ ਸ਼ਬਦਾਵਲੀ ਅਤੇ ਜਾਤੀ ਸੂਚਕ ਸ਼ਬਦ ਬੋਲੇ ਹਨ, ਜਿਸ ਨੂੰ ਲੈ ਕੇ ਸਮੂਹ ਦਲਿਤ ਜਥੇਬੰਦੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਜਦਕਿ ਹਿਮਾਚਲ ਪੁਲਿਸ ਵੱਲੋਂ ਦੋਸ਼ੀ ਖਿਲਾਫ ਕਾਰਵਾਈ ਕਰਨ ਦੀ ਬਜਾਏ ਦਲਿਤ ਭਾਈਚਾਰੇ ਦੇ ਆਗੂ ਅਮਿਤ ਵਾਲਮੀਕੀ ਸਮੇਤ ਹੋਰ ਲੋਕਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ ਸਮੇਤ ਹੋਰ ਵੱਖ-ਵੱਖ ਦਲਿਤ ਆਗੂਆਂ ਨੇ ਜਿੱਥੇ ਦੋਸ਼ੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ, ਉੱਥੇ ਹੀ ਦਲਿਤ ਆਗੂਆਂ ਤੇ ਹੋਏ ਪਰਚੇ ਨੂੰ ਤੁਰੰਤ ਰੱਦ ਕਰਨ ਦੀ ਵੀ ਮੰਗ ਕੀਤੀ। ਇਸ ਮਸਲੇ ਨੂੰ ਲੈ ਕੇ ਜਿੱਥੇ ਸਾਰਿਆਂ ਨੂੰ ਛੱਬੀ ਤਰੀਕ ਨੂੰ ਇਕੱਠੇ ਹੋਣ ਲਈ ਕਿਹਾ ਗਿਆ ਹੈ, ਉੱਥੇ ਹੀ ਪ੍ਰਸ਼ਾਸਨ ਨੂੰ ਵੀ ਬੰਦ ਦੀ ਚੇਤਾਵਨੀ ਦਿੱਤੀ ਗਈ ਹੈ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਸਾਥੀਓ, ਇਹ ਘਟਨਾ ਜਿਹੜੀ ਹਿਮਾਚਲ ਪ੍ਰਦੇਸ਼ ਦੇ ਜਿਹੜਾ ਜ਼ਿਲ੍ਹਾ ਊਨਾ ਅਤੇ ਥਾਣਾ ਹਰੋਲੀ ਦੇ ਵਿੱਚ ਜਿਹੜੀ ਵਾਪਰੀ ਹੈ, ਜਿਸ ਵਿੱਚ ਜਿਹੜਾ ਸਾਡੇ ਦੇ ਬ- ਲੋਕੀ, ਜਿਹੜੇ ਸਾਡੇ ਐਸਸੀ ਸਮਾਜ ਦੇ ਲੋਕ ਸੀਗੇ, ਜੋ ਕਿ ਧਰਮਪੁਰ ਵਿੱਚ ਰਹਿੰਦੇ ਆ, ਉਹਨਾਂ ਨੇ ਇੱਕ ਵੀਡੀਓ ਜਿਹੜੀ ਆਡੀਓ ਅਤੇ ਆਡੀਓ ਵੀ ਵਾਇਰਲ ਹੋਈ, ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਜਾਤੀ ਸੂਚਕ ਸ਼ਬਦ ਬੋਲੇ ਗਏ ਅਤੇ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜੇ ਬੜੇ ਮੰਦਭਾਗੇ ਸ਼ਬਦ ਜਿਹੜੇ ਬੋਲੇ ਗਏ ਅਤੇ ਉੱਥੇ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਉਹਨੂੰ ਗੰਭੀਰਤਾ ਨਾਲ ਮਸਲਾ ਨਹੀਂ ਲੈਂਦੇ ਹੋਏ, ਜਦੋਂ ਸਮਾਂ ਪੈਣ ਤੇ ਤੁਹਾਨੂੰ ਪਤਾ ਹੀ ਆ ਵੀ ਉਲਟਾ ਜਿਹੜਾ ਆ ਉਹਨਾਂ ਲੋਕਾਂ ਨੇ ਸਾਡੇ ਭਾਈਚਾਰੇ ਦੇ ਉੱਪਰ, ਅਮਿਤ ਵਾਲਮੀਕੀ ਅਤੇ ਉਹਨਾਂ ਦੇ ਸਾਥੀਆਂ ਦੇ ਉੱਪਰ ਜਿਹੜਾ ਪਰਚਾ ਦਰਜ ਕਰਾਇਆ, ਉਹ ਨਜਾਇਜ਼ ਦਰਜ ਹੈ, ਕਿਉਂਕਿ ਜਦੋਂ ਉਸ ਆਦਮੀ ਨੂੰ ਜਿਹਨੇ ਨੇ ਸਾਨੂੰ ਆਡੀਓ ਵਾਇਰਲ ਕੀਤੀ, ਵੀਡੀਓ, ਅਤੇ ਉਸ ਸਾਥੀ ਨੂੰ ਥਾਣੇ ਵਿੱਚ ਜਦੋਂ ਉਹ ਲੈ ਕੇ ਗਏ, ਉਸ ਸਮੇਂ ਵੀਡੀਓ ਵੀ ਬਣੀ ਗਈ ਸੀ ਅਤੇ ਕੋਈ ਵੀ ਮਾਰ ਕੁੱਟ ਜਿਹੜੀ ਉਹਨਾਂ ਨਹੀਂ ਕੀਤੀ ਗਈ, ਨਾ ਕੋਈ ਕਿਡਨੈਪ ਕੀਤਾ ਗਿਆ, ਪਰ ਜਾਣਬੁੱਝ ਕੇ ਉੱਥੇ ਦੇ ਹਿਮਾਚਲ ਪ੍ਰਦੇਸ਼ ਪੁਲਿਸ ਨੇ ਜਿਹੜਾ ਸਾਡੇ ਸਾਥੀਆਂ ਨੇ ਪਰਚ ਕੀਤਾ, ਪਰਚਾ ਦਰਜ ਕੀਤਾ। ਉਹ ਪਰਚਾ ਜਿਹੜਾ ਤੁਰੰਤ ਰੱਦ ਕਰਾਉਣ ਵਾਸਤੇ ਛੱਬੀ ਸਤੰਬਰ ਨੂੰ ਦਿਨ ਵੀਰਵਾਰ ਨੂੰ ਜਿਹੜਾ ਬਾਰਾਂ ਵਜੇ ਆਪਾਂ ਹਿਮਾਚਲ ਪ੍ਰਦੇਸ਼ ਜਿਹੜਾ ਸਾਰੇ ਸਾਥੀਆਂ ਨੇ ਪਹੁੰਚਣਾ, ਤਾਂ ਜੋ ਉੱਥੇ ਦੇ ਡੀਜੀਪੀ ਅਤੇ ਐਸਪੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਵੀ ਦੇਣਾ ਅਤੇ ਉੱਥੇ ਦੇ ਜਿਹੜੇ ਸਾਡੇ ਲੋਕ ਆ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਵੀ ਆਪਣਾ ਸਮੁੱਚਾ ਪੰਜਾਬ ਜਿਹੜਾ ਆ ਇਹਨਾਂ ਦੇ ਨਾਲ ਆ। ਜੇਕਰ ਤੁਰੰਤ ਜਿਹੜਾ ਹਿਮਾਚਲ ਪ੍ਰਦੇਸ਼ ਨੇ ਜਿਹੜਾ ਪਰਚਾ ਅਮਿਤ ਵਾਲਮੀਕੀ ਅਤੇ ਉਹਨਾਂ ਦੇ ਸਾਥੀਆਂ ਦੇ ਕੀਤਾ ਜੇ ਰੱਦ ਨਾ ਕੀਤਾ ਗਿਆ, ਤੇ ਅਸੀਂ ਜਿਹੜਾ ਜਲੰਧਰ ਵਿੱਚ ਵੱਡੀ ਮੀਟਿੰਗ ਜਿਹੜੀ ਆ ਪੂਰੇ ਪੰਜਾਬ ਜਥੇਬੰਦੀਆਂ ਸਾਂਝ ਸਮਾਜ ਦੀ ਮੀਟਿੰਗ ਕਰਕੇ ਪੰਜਾਬ ਬੰਦ ਦੀ ਕਾਲ ਜਿਹੜੀ ਆ ਉਹ ਜਲਦੀ ਹੀ ਜਿਹੜੀ ਉਸ ਵੀਰਵਾਰ ਤੋਂ ਬਾਅਦ ਜਿਹੜੀ ਜਲਦੀ ਤੁਰੰਤ ਜਿਹੜੀ ਮੀਟਿੰਗ ਆ ਉਹ ਬੁਲਾ ਕੇ ਵੱਡੇ ਪੱਧਰ ਤੇ ਪੰਜਾਬ ਬੰਦ ਦੀ ਕਾਲ ਦੇਵਾਂਗੇ। ਸੋ ਅਸੀਂ ਚਾਹੁੰਦੇ ਆ ਵੀ ਉੱਥੇ ਦੀ ਜਿਹੜੀ ਹਿਮਾਚਲ ਪ੍ਰਦੇਸ਼ ਦੀ ਪੁਲਿਸ ਆ, ਉਹ ਸਾਡੇ ਸਾਥੀਆਂ ਨੇ ਪਰਚਾ ਦਰਜ ਕੀਤਾ, ਉਹਨੂੰ ਰੱਦ ਕੀਤਾ ਜਾਵੇ ਅਤੇ ਜਿਹੜੇ ਬੰਦੇ ਨੇ ਅਪਸ਼ਬਦ ਬੋਲਿਆ ਉਹਨੂੰ ਤੁਰੰਤ ਜਿਹੜਾ ਸਲਾਖਾਂ ਦੇ ਪਿੱਛੇ ਛੱਡ ਦੇ ਗ੍ਰਿਫਤਾਰ ਕੀਤਾ ਜਾਵੇ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਆਪਾਂ ਵੀਰਵਾਰ ਨੂੰ ਸਾਰੇ ਸਾਥੀਆਂ ਨੇ ਬਾਰਾਂ ਵਜੇ ਹਿਮਾਚਲ ਪ੍ਰਦੇਸ਼ ਜਿਹੜਾ ਉਹ ਪਹੁੰਚਣਾ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।